ਜੇਕਰ ਤੁਸੀਂ ਕਾਰ ਜਾਂ ਕੋਈ ਹੋਰ ਯਾਤਰੀ ਜਾਂ ਮਾਲ ਗੱਡੀ ਚਲਾਉਂਦੇ ਹੋ ਤਾਂ ਇਹ ਤੁਹਾਡੇ ਲਈ ਬਹੁਤ ਕੰਮ ਦੀ ਖਬਰ ਹੈ। ਦਰਅਸਲ ਕਈ ਵਾਰ ਸਾਂਭ ਸੰਭਾਲ ਦੀ ਘਾਟ ਅਤੇ ਸ਼ਾਰਟ ਸਰਕਟ ਸਮੇਤ ਹੋਰ ਕਾਰਨਾਂ ਕਰਕੇ ਜਦੋਂ ਡਰਾਈਵਿੰਗ ਕਰਦੇ ਸਮੇਂ ਕਾਰ ਨੂੰ ਅੱਗ ਲੱਗਣ ਦੀਆਂ ਘਟਨਾਵਾਂ ਅਕਸਰ ਵਾਪਰਦੀਆਂ ਨੇ। ਅਜਿਹੀ ਸਥਿਤੀ ਵਿੱਚ ਤੁਹਾਨੂੰ ਕੁਝ ਜ਼ਰੂਰੀ ਸਾਵਧਾਨੀਆਂ ਵਰਤਣ ਦੀ ਜ਼ਰੂਰਤ ਹੁੰਦੀ ਹੈ ਤਾਂ ਜੋ ਅਜਿਹੀ ਸਥਿਤੀ ਤੋਂ ਆਪਣੇ ਆਪ ਨੂੰ ਤੁਸੀਂ ਬਚਾ ਸਕੋ। ਹਾਲ ਹੀ ਸਮੇਂ ਦੇ ਵਿੱਚ ਇੱਕ ਕਾਰ ਨੂੰ ਅੱਗ ਲੱਗ ਗਈ ਅਤੇ ਕਈ ਘਟਨਾਵਾਂ ਜਿਹੜੀਆਂ ਅਕਸਰ ਹੈ ਪੰਜਾਬ ਦੇ ਵਿੱਚ ਹੋਰਨਾਂ ਥਾਵਾਂ ਤੇ ਵੀ ਸਾਹਮਣੇ ਆਉਂਦੀਆਂ ਨੇ, ਪਰ ਨਹੀਂ ਪਤਾ ਲੱਗਦਾ ਆਖਿਰ ਕਾਰਨ ਕੀ ਹੈ। ਦੱਸ ਦਈਏ ਕਿ ਨੋਇਡਾ ਦੇ ਕੋਤਵਾਲੀ ਫੇਜ਼ 3 ਇਲਾਕੇ ਦੇ ਵਿੱਚ ਦਰਦਨਾਕ ਕਾਰ ਹਾਦਸਾ ਵਾਪਰਿਆ ਸੀ ਅਤੇ ਸੈਕਟਰ 59 ਮੈਟਰੋ ਸਟੇਸ਼ਨ ਨੇੜੇ ਗੱਡੀ ਚਲਾਉਂਦੇ ਸਮੇਂ ਕਾਰ ਯੂ ਟਰਨ ਡਿਵਾਈਡਰ ਤੇ ਚੜ੍ਹ ਗਈ। ਇਸ ਹਾਦਸੇ ਵਿੱਚ ਕਾਰ ਚਾਲਕ ਜ਼ਿੰਦਾ ਹੀ ਸੜ ਗਿਆ। ਚੀਫ ਫਾਇਰ ਅਫਸਰ ਪ੍ਰਦੀਪ ਕੁਮਾਰ ਦਾ ਕਹਿਣਾ ਹੈ ਕਿ ਗੱਡੀ ਨੂੰ ਤਿਆਰ ਕਰਦੇ ਸਮੇਂ ਬੈਟਰੀ ਤੇ ਸੀਐਨਜੀ ਗੈਸ ਫਿਟਿੰਗ ਸਹੀ ਢੰਗ ਨਾਲ ਨਹੀਂ ਹੋਣੀ ਚਾਹੀਦੀ ਅਤੇ ਬੈਟਰੀ ਪੁਆਇੰਟ ਦੇ ਢਿੱਲੇ ਕਨੈਕਸ਼ਨ ਤੇ ਉਸ ਨਾਲ ਜੁੜੀਆਂ ਤਾਰਾਂ ਦੇ ਵਿੱਚ ਸ਼ਾਰਟ ਸਰਕਟ ਹੋਣ ਨਾਲ ਅੱਗ ਲੱਗ ਜਾਂਦੀ ਹੈ। ਜੀ ਹਾਂ, ਵਾਹਨਾਂ ਦੇ ਵਿੱਚ ਗੈਰ ਕਾਨੂੰਨੀ ਗੈਸ ਕਿੱਟਾਂ ਲਗਾਉਣ ਤੇ ਸਪੀਡ ਕੰਟਰੋਲ ਦੀ ਘਾਟ ਕਾਰਨ ਹਾਦਸਿਆਂ ਤੋਂ ਬਾਅਦ ਵਾਹਨਾਂ ਨੂੰ ਅੱਗ ਲੱਗ ਰਹੀ ਹੈ। ਜੀ ਹਾਂ, ਅੱਗ ਨੂੰ ਲੱਗਣ ਗੱਡੀਆਂ ਨੂੰ ਜਿਹੜੀ ਅੱਗ ਲੱਗਣ ਦੀਆਂ ਬਹੁਤ ਵੱਡੀਆਂ ਵੱਡੀਆਂ ਜਿਹੜੀਆਂ ਘਟਨਾਵਾਂ ਹੋ ਰਹੀਆਂ ਨੇ। ਗੱਲ ਕਰਾਂਗੇ 25 ਨਵੰਬਰ ਨੂੰ ਹੋਏ ਹਾਦਸੇ ਦੀ। 2023 ਦੇ ਵਿੱਚ ਕੋਤਵਾਲੀ ਸੈਕਟਰ 113 ਦੇ ਵਿੱਚ ਖੇਤਰ ਦੇ ਸੈਕਟਰ 119 ਸਥਿਤ ਆਮਰਪਾਲੀ ਪਲੈਟੀਨਮ ਸੁਸਾਇਟੀ ਦੇ ਬਾਹਰ ਹੀ ਉਹਨਾਂ ਦੀ ਸਵਿਫਟ ਕਾਰ ਨੂੰ ਅੱਗ ਲੱਗ ਗਈ, ਦੋ ਲੋਕ ਜ਼ਿੰਦਾ ਸੜ ਗਏ। ਫਰਵਰੀ 2023 ਦੇ ਵਿੱਚ ਕੋਤਵਾਲੀ ਫੇਜ਼ 2 ਖੇਤਰ ਦੇ ਵਿੱਚ ਸੈਕਟਰ 93 ਦੇ ਜਿਹੜੇ ਐਲਡੀਕੋ ਚੌਰਾਹੇ ਨੇੜੇ ਇੱਕ ਮਰਸੀਡੀਜ਼ ਹੈ ਦਰਖਤ ਨਾਲ ਟਕਰਾ ਗਈ, ਅੱਗ ਲੱਗ ਗਈ। ਘਟਨਾ ਦੇ ਵਿੱਚ ਮੈਨੇਜਰ ਸੜ ਕੇ ਮਰ ਗਿਆ। 15 ਨਵੰਬਰ 2023 ਨੂੰ ਦਿੱਲੀ ਤੋਂ ਦਰਭੰਗਾ ਜਾ ਰਹੀ ਇੱਕ ਡਬਲ ਡੈਕਰ ਬੱਸ ਨੂੰ ਗ੍ਰੇਟਰ ਨੋਇਡਾ ਆਗਰਾ ਐਕਸਪ੍ਰੈਸ ਵੇ ਤੇ ਨੋਇਡਾ ਤੋਂ ਲਗਭਗ 100 ਮੀਟਰ ਉੱਪਰ ਹੈ ਜਿਹੜੀ ਅੱਗ ਲੱਗ ਗਈ। ਹਾਲਾਂਕਿ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। 22 ਨਵੰਬਰ ਦੀ ਜੇ ਗੱਲ ਕਰੀਏ 2023 ਦੇ ਵਿੱਚ ਨੋਇਡਾ ਗ੍ਰੇਟਰ ਨੋਇਡਾ ਐਕਸਪ੍ਰੈਸ ਵੇ ਤੇ i10 ਕਾਰ ਦੇ ਬੋਨਟ ਵਿੱਚੋਂ ਧੂੰਆਂ ਨਿਕਲਦਾ ਵੇਖ ਕੇ ਦਿੱਲੀ ਤੋਂ ਸ਼ਾਨਵਾਸ ਨੇ ਆਪਣੀ ਜਾਨ ਬਚਾਉਣ ਲਈ ਕਾਰ ਨੂੰ ਸਾਈਡ ਤੇ ਲੈ ਲਿਆ, ਛਾਲ ਲਗਾ ਦਿੱਤੀ ਅਤੇ ਅੱਗ ਲੱਗ ਗਈ। 17 ਜੂਨ 2023 ਨੂੰ ਗ੍ਰੇਟਰ ਨੋਇਡਾ ਦੇ ਸੂਰਜਪੁਰ ਘੰਟਾ ਚੌਕ ਦੇ ਵਿੱਚ ਇੱਕ ਰੇਂਜ ਰੋਵਰ ਕਾਰ ਨੂੰ ਅੱਗ ਲੱਗ ਗਈ। ਡਿਵਾਈਡਰ ਨੇ ਕਾਰ ਤੋਂ ਬਾਹਰ ਨਿਕਲ ਕੇ ਜਿਹੜੇ ਡਰਾਈਵਰ ਸੀ ਉਸਨੇ ਆਪਣੀ ਜਾਨ ਬਚਾਈ। ਸੋ ਬਹੁਤ ਸਾਰੇ ਅਜਿਹੇ ਹਾਦਸੇ ਹੋ ਰਹੇ ਨੇ, ਕਾਰਾਂ ਨੂੰ ਅੱਗ ਲੱਗ ਰਹੀ ਹੈ, ਜ਼ਿੰਦਾ ਲੋਕ ਸੜ ਰਹੇ ਨੇ। ਸੋ ਜੇਕਰ ਤੁਸੀਂ ਵੀ ਕਾਰ ਡਰਾਈਵ ਕਰ ਰਹੇ ਹੋ ਤਾਂ ਤੁਹਾਨੂੰ ਕੁਝ ਸਾਵਧਾਨੀਆਂ ਜਿਹੜੀਆਂ ਵਰਤਣੀਆਂ ਜ਼ਰੂਰੀ ਨੇ ਅਤੇ ਟਾਈਮ ਟੂ ਟਾਈਮ ਹੈ ਜਿਹੜੀ ਆਪਣੀ ਕਾਰ ਦੀ ਜਿਹੜੀ ਸਰਵਿਸ ਕਰਵਾਉਂਦੇ ਰਹੋ, ਉਸ ਵਿੱਚ ਕੋਈ ਪ੍ਰੋਬਲਮ ਨਾ ਆਵੇ ਜਾਂ ਫਿਰ ਓਵਰਹੀਟ ਕਰਕੇ ਅੱਜਕੱਲ ਹੀਟਰ ਦੀ ਵਰਤੋਂ ਵੀ ਲੋਕ ਬਹੁਤ ਕਰਦੇ ਨੇ। ਅਜਿਹੀਆਂ ਚੀਜ਼ਾਂ ਤੋਂ ਪਰਹੇਜ਼ ਕਰਨ ਦੀ ਬਹੁਤ ਜ਼ਰੂਰਤ ਹੈ ਤਾਂ ਜੋ ਕੋਈ ਵੱਡਾ ਹਾਦਸਾ ਹੈ ਜਿਹੜਾ ਤੁਹਾਡੇ ਨਾਲ ਨਾ ਵਾਪਰੇ। ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਵੇਖਦੇ ਰਹੋ Ludhiana Live.